ਕਿ ਜੇ ਅੱਖ ਓਹਲੇ ਨਾ ਵਗੇ ਪਾਣੀ ਦੋਸਤੋ, ਤਾਂ ਸ਼ਾਇਦ ਨਸ਼ਿਆਂ ਦੀ ਖਤਮ ਹੋ ਜਾਏ ਕਹਾਣੀ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਮੈਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਪੰਜਾਬ ਵਿੱਚ ਨਸ਼ਿਆਂ ਦਾ ਪ੍ਰਕੋਪ ਤੇ ਪ੍ਰਭਾਵ ਪਿਛਲੇ ਸਮੇਂ 'ਚ ਬਹੁਤ ਵਧਿਆ, ਜਿਸ ਦੇ ਚੱਲਦਿਆਂ police ਨੇ ਹੁਣ ਸਖਤ ਰਵੱਈਆ ਅਪਣਾਇਆ। police ਦੇ ਜਿਹੜੇ ਸੁਰ ਆ ਉਹ ਸਖਤ ਹੋਏ ਨੇ ਔਰ ਨਸ਼ਿਆਂ ਖਿਲਾਫ police ਦਾ ਯੁੱਧ ਚੱਲ ਰਿਹਾ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦਿਆਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੁਣਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਐਸਐਚਓ balachour ਸਿਟੀ ਸਤਨਾਮ ਸਿੰਘ ਹੁਣਾਂ ਦੀ ਅਗਵਾਈ ਹੇਠ 12 ਮੈਡੀਕਲ ਦੁਕਾਨਾਂ ਦੀ ਜਿਹੜੀ ਅੱਜ ਚੈਕਿੰਗ ਕੀਤੀ ਗਈ ਹੈ। police ਦਾ ਇਹ ਸਖਤ ਰਵੱਈਆ ਜਿਹੜਾ ਆ balachour ਦੀਆਂ ਗਲੀਆਂ ਤੇ ਸੜਕਾਂ ਵਿੱਚ ਨਜ਼ਰ ਆਇਆ। 12 ਮੈਡੀਕਲ ਦੀਆਂ ਦੁਕਾਨਾਂ ਉੱਤੇ ਜਿਹੜੀ ਅੱਜ ਛਾਪੇਮਾਰੀ ਹੋਈ ਹੈ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ, ਅਚਨਚੇਤ ਚੈਕਿੰਗ ਕੀਤੀ ਗਈ ਹੈ। ਲੇਕਿਨ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਦੁਕਾਨ 'ਚੋਂ ਕੋਈ ਆਪੱਤੀਜਨਕ ਦਵਾਈ ਨਹੀਂ ਮਿਲੀ, ਗੈਰ ਕਾਨੂੰਨੀ ਦਵਾਈ ਨਹੀਂ ਮਿਲੀ, ਜਿਸ ਦੇ ਚੱਲਦਿਆਂ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਲੇਕਿਨ police ਦੀ ਜਿਹੜੀ ਸਖਤੀ ਹੈ, police ਦਾ ਜਿਹੜਾ ਰਵੱਈਆ ਆ, police ਦਾ ਜਿਹੜਾ ਸਖਤੀ ਵੱਲ ਇਸ਼ਾਰਾ ਆ, ਉਹ ਨਜ਼ਰ ਆਉਂਦਾ ਹੈ, ਜਿਸ ਦੇ ਕਰਕੇ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਹੈ ਔਰ ਨਾਲ ਦੀ ਨਾਲ ਦੁਕਾਨਦਾਰਾਂ ਨੂੰ ਬਰੀਫਿੰਗ ਵੀ ਕੀਤੀ ਗਈ ਹੈ। ਤੇ ਜਿਹੜੇ ਮਾੜੇ ਅਨਸਰ, ਮਾੜੀ ਸੋਚ ਵਾਲੇ ਹੋ ਸਕਦਾ ਕਿਤੇ ਲੁੱਕ ਕੇ ਦਵਾਈ, ਗੈਰ ਕਾਨੂੰਨੀ ਦਵਾਈਆਂ ਦਾ ਕੰਮ ਕਰਦੇ ਹੋਣ, ਉਹਨਾਂ ਨੂੰ ਇਹ ਇਸ਼ਾਰਾ ਵੀ ਹੈ, ਇਹ ਚੇਤਾਵਨੀ ਵੀ ਹੈ ਕਿ ਉਹ ਆਪਣਾ ਗੈਰ ਕਾਨੂੰਨੀ ਧੰਦਾ ਬੰਦ ਕਰ ਦੇਣ, ਲੋਕਾਂ ਦੇ ਜਵਾਕਾਂ ਨੂੰ ਗੁੰਮਰਾਹ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਤੇ ਸਖਤੀ ਹੋਣ ਵਾਲੀ ਹੈ। ਪਰ ਸਾਥੀਓ, ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਸ ਤਰੀਕੇ ਦੀਆਂ ਜਿਹੜੀਆਂ ਚੈਕਿੰਗਸ ਨੇ, ਜਿਹੜੀਆਂ ਜਾਂਚਾਂ ਨੇ, ਉਹ ਨਿਰੰਤਰ ਚੱਲਣੀਆਂ ਚਾਹੀਦੀਆਂ ਤਾਂ ਜੋ ਆਮ ਜਨਤਾ ਵਿੱਚ police ਪ੍ਰਤੀ ਵਿਸ਼ਵਾਸ ਬਣ ਸਕੇ ਤੇ ਮਾੜੇ ਅਨਸਰ ਨੇ ਉਹ ਗੈਰ ਕਾਨੂੰਨੀ ਕੰਮ ਬੰਦ ਕਰ ਦੇਣ। ਪਰ ਇਸ ਦੇ ਨਾਲ ਦੀ ਨਾਲ ਇੱਕ ਸਵਾਲ ਹੋਰ ਵੀ ਖੜਾ ਹੁੰਦਾ, ਕਿਉਂਕਿ ਥੋੜੀ ਦੇਰ ਤੇ ਅਸੀਂ ਇੱਕ ਹੋਰ ਖਬਰ ਪੇਸ਼ ਕਰਨੀ ਹੈ ਕਿ ਕਾਠਗੜ੍ਹ ਵਿਖੇ ਇੱਕ ਨੌਜਵਾਨ ਨਸ਼ੇ ਦੇ ਟੀਕੇ ਦੇ ਨਾਲ police ਨੇ ਫੜ ਲਿਆ। ਤਾਂ ਵੱਡੇ ਸਵਾਲ ਇਹ ਨੇ ਕਿ balachour ਵਿੱਚ ਤਾਂ 12 ਦੁਕਾਨਾਂ 'ਚ ਕੁਝ ਨਹੀਂ ਮਿਲਿਆ, ਮੈਡੀਕਲ ਦੀਆਂ ਦੁਕਾਨਾਂ ਵਿੱਚ ਕੁਝ ਨਹੀਂ ਮਿਲਿਆ, ਪਰ ਕਾਠਗੜ੍ਹ ਜੋ balachour ਦੇ ਬਹੁਤ ਨਜ਼ਦੀਕ ਹੈ, ਉੱਥੇ ਇੱਕ ਨੌਜਵਾਨ ਨਸ਼ੇ ਦਾ ਟੀਕਾ ਲਾਉਂਦਾ ਹੋਇਆ police ਨੇ ਰੰਗੇ ਹੱਥ ਜਾਂ ਕਹਿ ਲਈਏ ਕੰਬਦੇ ਹੱਥਾਂ ਨਾਲ ਜਿਹੜਾ ਨੌਜਵਾਨ ਉੱਥੇ ਬੈਠਾ ਸੀ police ਨੇ ਫੜ ਲਿਆ। ਤਾਂ ਸਵਾਲ ਇਹ ਵੀ ਨੇ ਕਿ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਕਿ ਕੌਣ ਨਸ਼ੀਲੀਆਂ ਦਵਾਈਆਂ ਵੇਚਦਾ ਹੈ, ਕੌਣ ਮਾੜੇ ਧੰਦੇ ਕਰਦਾ। ਤੁਸੀਂ ਕਮੈਂਟ ਕਰਕੇ ਜਿਹੜੀ ਤੁਹਾਡੀ ਚਿੰਤਾ ਹੈ, ਜਿਹੜਾ ਤੁਹਾਡੀ ਗਹਿਰੀ ਚਿੰਤਾ ਜਾਂ ਜਿਹੜੀਆਂ ਚੀਜ਼ਾਂ ਬਾਰੇ ਤੁਹਾਨੂੰ ਪਤਾ ਹੈ, ਉਹ ਤੁਸੀਂ ਸਾਂਝਾ ਕਰ ਸਕਦੇ ਹੋ। ਤੇ ਇਸ ਬਾਬਤ ਅਸੀਂ ਇਹ ਕਹਿ ਸਕਦੇ ਹਾਂ ਕਿ ਜੇ police ਚਾਹਵੇ, police ਆਪਣੀ ਆਈ ਤੇ ਆ ਜਾਵੇ ਤਾਂ ਮਿੱਟੀ ਚੋਂ ਵੀ police ਮੱਛੀ ਫੜ ਸਕਦੀ ਹੈ, police ਕੁਝ ਵੀ ਕਰ ਸਕਦੀ ਹੈ, ਪਰ ਤੁਹਾਡੇ ਸਾਥ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਲੇਕਿਨ ਨਾਲ ਦੀ ਨਾਲ ਜਿਹੜੇ 12 ਦੁਕਾਨਦਾਰ ਜਿਨ੍ਹਾਂ ਦੀ ਅੱਜ ਚੈਕਿੰਗ ਹੋਈ ਹੈ ਤੇ ਉੱਥੋਂ ਕੁਝ ਨਹੀਂ ਮਿਲਿਆ, ਉਹ ਇਮਾਨਦਾਰੀ ਨਾਲ ਕੰਮ ਕਰਦੇ ਆ, ਉਹਨਾਂ ਦੀ ਸ਼ਲਾਘਾ ਬਣਦੀ ਹੈ ਔਰ ਉਹਨਾਂ ਤੋਂ ਸੇਧ ਵੀ ਲੈਣੀ ਚਾਹੀਦੀ ਹੈ। ਇਮਾਨਦਾਰੀ ਨਾਲ ਜੇਕਰ ਕੋਈ ਕੰਮ ਕਰਦਾ ਹੈ ਤਾਂ ਉਹਨਾਂ ਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ। ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਸੁਣਾਉਂਦੇ ਹਾਂ ਐਸਐਚਓ ਸਤਨਾਮ ਸਿੰਘ ਉਹਨਾਂ ਨੇ ਕੀ ਕਿਹਾ।
ਅੱਜ ਵੱਖ-ਵੱਖ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਤੇ ਕੋਈ ਪ੍ਰਾਪਤ ਹੋਇਆ ਕੋਈ ਅਜਿਹਾ ਕੋਈ?
ਐਜ਼ ਪਰ ਪ੍ਰੋਗਰਾਮ ਸਾਡੇ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਹੋਈਆਂ ਸਨ ਕਿ ਇਹ ਵੀ ਇੱਕ ਨਸ਼ਿਆਂ ਵਿਰੁੱਧ ਜਿਹੜਾ ਆ ਮੈਡੀਕਲ ਜਿਹੜੇ ਹੈਗੇ ਸਾਡੇ ਸਟੋਰ ਹੈਗੇ ਆ, ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਸੀਨੀਅਰ ਅਫਸਰਾਂ ਦੇ ਨਿਰਦੇਸ਼ ਤੇ ਅਸੀਂ ਥਾਣਾ balachour ਦੇ ਏਰੀਏ ਵਿੱਚ ਜਿੰਨੇ ਵੀ ਕੈਮਿਸਟ ਸਟੋਰ ਸੀਗੇ, ਉਹਨਾਂ ਦੀ ਪ੍ਰੋਪਰ ਥੋਰਲੀ ਜਾ ਕੇ ਚੈਕਿੰਗ ਕੀਤੀ ਹੈ, ਜਿਸ ਤੋਂ ਚੈਕਿੰਗ ਦੌਰਾਨ ਸਾਨੂੰ ਕੋਈ ਇੱਦਾਂ ਦੀ ਅਜੇ ਤੱਕ ਨਸ਼ੀਲੀ ਕੋਈ ਦਵਾਈ ਜਿਹੜੀ ਆ, ਜਿਹੜੀ ਕਿ ਐਨਡੀ ਦੇ ਵਿੱਚ ਫਾਲ ਕਰਦੀ ਹੋਵੇ, ਨਜ਼ਰ ਨਹੀਂ ਆਈ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਸਮਾਨ ਬਰਾਮਦ ਹੋਇਆ ਹੈ।
ਕਿੰਨੇ ਕੁ ਸਟੋਰ ਹੈ ਚੈੱਕ ਟੋਟਲ ਕੋਈ ਹੈ ਗਿਣਤੀ ਜੀ ਇਹਨਾਂ ਦੀ?
ਅੱਜ ਟੋਟਲ ਅਸੀਂ ਜਿਹੜੇ ਆ ਉਹ 12 ਤੋਂ ਵੱਧ ਮੈਡੀਕਲ ਸਟੋਰ ਜਿਹੜੇ ਹੋਏ ਚੈੱਕ ਕੀਤੇ ਆ ਤੇ ਸਟੋਰ ਜਿਹੜੇ ਮਾਲਕ ਹੈਗੇ ਆ, ਉਹਨਾਂ ਨੂੰ ਪ੍ਰੋਪਰਲੀ ਪੰਜਾਬ ਸਰਕਾਰ ਵੱਲੋਂ ਜਿਹੜਾ ਨਿਰਦੇਸ਼ ਹੈਗਾ ਯੁੱਧ ਨਸ਼ਿਆਂ ਵਿਰੁੱਧ ਤੋਂ ਉਹ ਖੁਦ ਵੀ ਵਾਕਫ ਨੇ, ਉਹ ਫੇਰ ਵੀ ਉਹਨਾਂ ਨੂੰ ਮਿਲ ਕੇ ਬਰੀਫਿੰਗ ਦਿੱਤੀ ਗਈ ਆ ਕਿ ਇਸ ਤਰ੍ਹਾਂ ਦੇ ਜਿਹੜੇ ਸਮੇਂ ਦੇ ਵਿੱਚ ਕੋਈ ਵੀ ਅਗਰ ਫੜਿਆ ਜਾਂਦਾ ਹੈ, ਕਿਸੇ ਤੋਂ ਵੀ ਇਸ ਤਰ੍ਹਾਂ ਦੀ ਨਸ਼ੀਲੀ ਦਵਾਈ ਜਾਂ ਕੋਈ ਮੈਡੀਕਲ ਇੱਦਾਂ ਦੀ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।